Punjabi ਸਾਹਿਤ ਸਭਾ ਭੈਣੀ ਸਾਹਿਬ ਦੀ ਜੇ ਕੋਈ ਗਲ ਕਰਨੀ ਹੋਵੇ ਤਾਂ ਜਿਵੇਂ ਮੇਰੇ ਤੋਂ ਪਹਿਲਾਂ ਕਮਲਜੀਤ ਨੀਲੋਂ ਜੀ ਨੇ ਇੱਕ ਸ਼ਬਦ, ਇੱਕ ਸਤਰ ਦੇ ਵਿੱਚ, ਜਿਹਨੂੰ ਕਹਿੰਦੇ, ਕੁੱਜੇ 'ਚ ਸਮੁੰਦਰ ਬੰਦ ਕਰ ਦਿੱਤਾ ਹੈ ਕਿ ਆਦਮੀ ਦੀ ਫੋਟੋ ਬਣਾ ਕੇ ਥੱਲੇ ਆਦਮੀ ਲਿਖ ਦਈਏ ਤੇ ਉਹ ਕਿੰਨੀ ਕੁ ਵੱਡੀ ਗੱਲ ਹੁੰਦੀ ਹੈ। ਸੋ ਇਸੇ ਤਰ੍ਹਾਂ punjabi ਸਾਹਿਤ ਸਭਾ ਦੀਆਂ ਗਤੀਵਿਧੀਆਂ ਨੂੰ ਅਸੀਂ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੋਂ ਬਹੁਤ ਸਮੇਂ ਤੋਂ ਦੇਖਦੇ ਆ ਰਹੇ ਹਾਂ ਔਰ ਬਹੁਤ ਵਧੀਆ ਲੱਗਦਾ ਹੈ ਕਿ ਆਪਣੇ ਧਾਰਮਿਕ ਅਕੀਦਿਆਂ ਦੇ ਵਿੱਚ ਰਹਿਣ ਦੇ ਨਾਲ ਨਾਲ ਇਹ ਪਾਠਕਾਂ ਨੂੰ ਸਾਹਿਤ ਦੇ ਨਾਲ, punjabi ਬੋਲੀ ਦੇ ਨਾਲ ਜੋੜਨ ਦਾ ਜਿਹੜਾ ਹਮੇਸ਼ਾ ਉਪਰਾਲਾ ਕਰਦੇ ਨੇ, ਹਮੇਸ਼ਾ ਹੀ ਇਹਨਾਂ ਦਾ ਉਪਰਾਲਾ ਬਹੁਤ ਸਰਾਹੁਣਯੋਗ ਹੁੰਦਾ ਹੈ। ਪਿਛਲੇ ਸਾਲ ਅਸੀਂ ਨਾਰੰਗਵਾਲ ਲਾਇਬ੍ਰੇਰੀ ਦੇ ਵਿੱਚ ਇੱਕ ਫੰਕਸ਼ਨ ਕੀਤਾ ਸੀ, ਸੋਮਪਾਲ ਹੀਰਾ ਦਾ ਇੱਕ ਪਲੇ ਸੀ punjabi ਭਾਸ਼ਾ ਦੇ ਉੱਤੇ, ਭਾਸ਼ਾ ਵਹਿੰਦਾ ਦਰਿਆ। ਉਹਦੇ ਨਾਲ ਲੱਗਦੀ ਹੀ ਐਹਨਾਂ ਨੇ, ਗੁਰਸੇਵਕ ਸਿੰਘ ਢਿੱਲੋਂ ਹੋਰਾਂ ਨੇ ਆਪਣੀ ਇੱਕ ਕਵਿਤਾ ਤਰੰਨਮ ਦੇ ਵਿੱਚ ਪੇਸ਼ ਕੀਤੀ ਸੀ, ਬਹੁਤ ਰੰਗ ਬੰਨ੍ਹਿਆ ਸੀ। ਉਸ ਵੇਲੇ ਮੈਨੂੰ ਅਹਿਸਾਸ ਹੋਇਆ ਵੀ ਭੈਣੀ ਸਾਹਿਬ ਵਾਲੇ ਕਿੰਨੀ ਵਧੀਆ ਤਰੀਕੇ ਦੇ ਨਾਲ punjabi ਬੋਲੀ ਦੀ ਸੇਵਾ ਕਰ ਰਹੇ ਨੇ। ਆਪਣੇ ਬਾਰੇ ਦੱਸ ਦਿਆਂ, ਮੇਰੇ ਬਾਰੇ ਨਾ ਐਕਚੁਅਲੀ ਮੇਰੇ ਨਾਮ ਤੋਂ ਥੋੜ੍ਹੀ ਕਨਫਿਊਜ਼ਨ ਹੀ ਰਹਿੰਦੀ ਹੈ ਸਾਹਿਤ ਦੇ ਫੀਲਡ ਵਿੱਚ ਕਿ ਮੇਰੇ ਨਾਮ ਦੇ ਨਾਲ doctor ਲੱਗਦਾ ਹੈ। ਵੈਸੇ ਜ਼ਿਆਦਾ doctor ਲੇਖਕਾਂ, ਕਿਤਾਬਾਂ ਦੇ ਵਿੱਚ ਰੁਚੀ ਹੋਣ ਕਰਕੇ ਸਾਰਿਆਂ ਨੂੰ ਇਹ ਭੁਲੇਖਾ ਲੱਗਦਾ ਹੈ ਕਿ ਸ਼ਾਇਦ ਮੈਂ ਸਾਹਿਤ ਦੇ ਵਿੱਚ PhD ਕੀਤੀ ਹੈ ਗੱਲ ਉਸ, ਪਰ ਮੈਂ ਮੈਡੀਕਲ ਦੀ doctor ਹਾਂ। ਫਿਰ ਅਗਲਾ ਸਵਾਲ ਸਾਰਿਆਂ ਦੇ ਮਨ 'ਚ ਇਹ ਉੱਠਦਾ ਹੈ ਵੀ ਇਹਨਾਂ ਦੋਨਾਂ ਚੀਜ਼ਾਂ ਦਾ ਆਪਸ 'ਚ ਕੋਈ ਸਬੰਧ ਕਿਸ ਤਰ੍ਹਾਂ ਹੋਇਆ, ਮੈਡੀਕਲ ਦੀ doctor, ਹਮੇਸ਼ਾ ਰਹਿਣਾ ਕਿਤਾਬਾਂ 'ਚ, punjabi ਸਾਹਿਤ ਦੀਆਂ ਕਿਤਾਬਾਂ 'ਚ। ਐਕਚੁਅਲੀ ਮੈਨੂੰ ਸ਼ੁਰੂ ਤੋਂ ਹੀ, ਮੇਰੇ ਪੱਤਰ ਵਿੱਚ ਵੀ ਲਿਖਿਆ ਗਿਆ ਹੈ ਵੀ ਸਾਹਿਤ ਦਾ, ਖਾਸ ਕਰਕੇ punjabi ਸਾਹਿਤ ਪੜ੍ਹਨ ਦਾ ਬਚਪਨ ਤੋਂ ਹੀ ਸ਼ੌਕ ਸੀ। ਮੈਂ ਜਿੱਥੇ ਵੀ ਕੁਝ ਸਮਾਂ ਗਵਰਨਮੈਂਟ ਜੌਬ ਵੀ ਕੀਤੀ, ਆਪਣਾ ਪਰਸਨਲ ਕੰਮ ਵੀ ਕੀਤਾ, ਮੈਂ ਜਿੱਥੇ ਵੀ ਜਾਂਦੀ, ਮੇਰੇ ਨਾਲ ਮੇਰੀ ਲਾਇਬ੍ਰੇਰੀ ਜਾਂਦੀ। ਠੀਕ ਹੈ, ਮੈਂ ਜਿੱਥੇ ਵੀ ਬੈਠਦੀ, ਮੈਂ ਇੱਕ ਇੱਕ ਅਲਮਾਰੀ ਮੇਰੇ ਨਾਲ ਉਹ ਕਿਤਾਬਾਂ ਦੀ ਜ਼ਰੂਰ ਹੁੰਦੀ ਕਿ ਜੇ ਕੋਈ, ਕਿਉਂਕਿ ਦੇਖੋ, ਮੈਂ ਇਹ ਮਹਿਸੂਸ ਕੀਤਾ ਹੈ ਕਿ ਸਮਾਜ ਦੇ ਵਿੱਚ ਜੇ doctor ਦੇ ਕੋਲ ਇਹ ਕਲਾ ਹੋਵੇ ਨਾ ਆਪਣੀ ਕਿਸੇ ਦੇ ਦੁੱਖ ਦਰਦ ਨੂੰ ਪੈਨ ਡਾਊਨ ਕਰਨ ਦੀ, ਤੇ ਮੈਨੂੰ ਲੱਗਦਾ ਹੈ ਵੀ ਇੱਕ doctor ਜਿਹੜਾ ਹੈ ਉਹ ਬਹੁਤ ਵਧੀਆ ਸਮਾਜ ਦਾ ਸ਼ੀਸ਼ਾ ਪੇਸ਼ ਕਰ ਸਕਦਾ ਹੈ, ਕਿਉਂਕਿ ਸਾਡੇ ਕੋਲ ਪੇਸ਼ੈਂਟ ਨੇ ਆ ਕੇ ਆਪਣੀ ਹਰ ਤਰ੍ਹਾਂ ਦੀ ਨਿੱਜੀ ਤੋਂ ਨਿੱਜੀ ਗੱਲ, ਜਿਹੜੀ ਕਿ ਉਹ ਕਿਸੇ ਦੂਜੇ ਨੂੰ ਨਹੀਂ ਵੀ ਦੱਸ ਸਕਦਾ। ਅਜੇ ਵਕੀਲ ਕੋਲ ਵੀ ਜਦੋਂ ਅਸੀਂ ਜਾਂਦੇ ਹਾਂ, ਅਸੀਂ ਸਿਰਫ ਆਪਣਾ ਪੱਖ ਦੱਸਦੇ ਹਾਂ, ਕਿਉਂਕਿ ਅਸੀਂ ਕੇਸ ਜਿੱਤਣਾ ਹੁੰਦਾ ਹੈ, ਪਰ doctor ਨੂੰ ਅਸੀਂ ਸਾਰੀ ਸਿਚੁਏਸ਼ਨ ਸਹੀ ਸਹੀ ਦੱਸਦੇ ਹਾਂ ਕਿ ਸਾਡੇ ਨਾਲ ਕੀ ਕੀ ਹੋਇਆ ਵਾਪਰਿਆ। ਮੇਰਾ ਵੈਸੇ ਫੀਲਡ ਹੋਮੋਪੈਥੀ ਦਾ ਹੈ। ਆਪ ਸਭ ਨੂੰ ਪਤਾ ਹੀ ਹੈ ਕਿ ਹੋਮੋਪੈਥੀ ਦੇ ਵਿੱਚ ਸਰੀਰ ਨਾਲੋਂ ਮਨ ਦੇ ਵੱਲ ਵੱਧ ਧਿਆਨ ਦਿੱਤਾ ਜਾਂਦਾ ਹੈ। ਸਾਡੀ ਥਿਊਰੀ ਦੇ ਵਿੱਚ ਇਹ ਮੰਨਣਾ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਔਰਤਾਂ ਦੇ ਸਰੀਰਾਂ 'ਚ ਗੰਢਾਂ ਬਣ ਰਹੀਆਂ ਨੇ, ਛਾਤੀਆਂ 'ਚ ਗਿਲਟੀਆਂ ਬਣ ਰਹੀਆਂ ਨੇ, ਬੱਚੇਦਾਨੀਆਂ 'ਚ, ਇਹ ਗੱਠਾਂ ਪਹਿਲਾਂ ਮਨ 'ਚ ਬਣਦੀਆਂ ਨੇ।
ਔਰ ਉਹਨਾਂ ਗੱਠਾਂ ਦਾ ਜਿਹੜਾ ਪਰਛਾਵਾਂ ਹੈ, ਉਹ ਸਰੀਰ ਤੇ ਮੈਨੀਫੈਸਟ ਕਰਦਾ ਹੈ। ਇਹਦੀ ਇੱਕ ਤਾਜ਼ਾ ਉਦਾਹਰਣ ਮੈਂ ਤੁਹਾਡੇ ਸਾਹਮਣੇ, ਜਿਹਨੇ ਕਿ ਮੈਨੂੰ ਵੀ ਝੰਜੋੜ ਕੇ ਰੱਖ ਦਿੱਤਾ, ਤੁਹਾਡੇ ਨਾਲ ਇੱਕ ਘਟਨਾ, ਮੈਨੂੰ ਪਤਾ ਸਮਾਂ ਬਹੁਤ ਹੋ ਚੱਲਿਆ, ਪਰ ਇੱਕ ਸ਼ੇਅਰ ਕਰਨੀ ਜ਼ਰੂਰੀ ਸਮਝਦੀ ਹਾਂ ਕਿ ਸਾਹਿਤ ਤੇ ਸਿਹਤ ਦਾ ਸੁਮੇਲ ਕਿੱਥੇ ਹੁੰਦਾ ਹੈ। ਆਪਾਂ ਸਾਰਿਆਂ ਨੇ ਇੱਕ ਕਿੱਸਾ ਬਚਪਨ ਦੇ ਵਿੱਚ ਦਾਦੇ ਦਾਦੀ ਦੀ ਗੋਦ 'ਚ ਬਹਿ ਕੇ ਪੜ੍ਹਿਆ ਹੈ, ਪੂਰਨ ਭਗਤ ਦਾ ਕਿੱਸਾ। ਤੇ ਉਹਦੇ ਵਿੱਚ ਆਪਾਂ ਇੱਕ ਸੀਨ ਯਾਦ ਹੋਏਗਾ ਸਾਰਿਆਂ ਨੂੰ ਵੀ ਪੂਰਨ ਭਗਤ ਜਦੋਂ ਆਪਣੀ ਤਪੱਸਿਆ ਕਰਕੇ ਭੋਰੇ ਚੋਂ ਬਾਹਰ ਨਿਕਲਦਾ ਹੈ ਤੇ ਉਹਦੀ ਮਾਂ ਜਦੋਂ ਪਹਿਲੀ ਵਾਰ ਉਹਨੂੰ ਵੇਖਦੀ ਹੈ ਇੱਛਰਾਂ, ਤੇ ਉਹਦੀ ਛਾਤੀਆਂ ਚੋਂ ਦੁੱਧ ਵਗਣਾ ਸ਼ੁਰੂ ਹੋ ਜਾਂਦਾ। ਕੁਝ ਸਮਾਂ ਪਹਿਲਾਂ ਮੇਰੇ ਕੋਲ ਇਸ ਤਰ੍ਹਾਂ ਦੀ ਇੱਕ ਔਰਤ ਆਈ ਜਿਹਦੀਆਂ ਛਾਤੀਆਂ ਚੋਂ ਦੁੱਧ ਵਗਦਾ ਸੀ। ਮੈਂ ਉਹਦੇ ਸਾਰੇ ਫਿਜ਼ੀਕਲ ਟੈਸਟ ਕਰਾ ਲਏ, ਜੋ ਕੁਝ ਵੀ ਹੋ ਸਕਦਾ ਸੀ, ਬਲੱਡ ਟੈਸਟ, ਛਾਤੀ ਦੇ ਟੈਸਟ, ਦਿਮਾਗ ਦੀ ਇੱਕ ਰਸੌਲੀ ਹੁੰਦੀ ਹੈ, ਉਹਦੇ 'ਚ ਵੀ ਛਾਤੀਆਂ 'ਚ ਦੁੱਧ ਵਗਣ ਲੱਗ ਜਾਂਦਾ, ਉਹ ਵੀ ਨਹੀਂ ਆਈ। ਉਹਦੇ ਹਸਬੈਂਡ ਉਹਦੇ ਨਾਲ ਆਉਂਦੇ ਸੀ, ਉਹਨੂੰ ਬੋਲਣ ਨਹੀਂ ਦਿੰਦੇ ਸੀ, ਉਹਨੂੰ ਡੋਮੀਨੇਟ ਕਰਦੇ ਸੀਗੇ। ਉਹਨੂੰ ਕਹਿੰਦੇ ਸੀਗੇ, ਮੈਂ ਉਹਨੂੰ ਪੁੱਛਣਾ ਵੀ ਤੁਹਾਨੂੰ ਕੋਈ ਦੁੱਖ ਤਕਲੀਫ, ਸਮੱਸਿਆ ਕੀ ਆ? ਉਹਨੇ ਕਹਿਣਾ ਜੀ ਇਹਨੂੰ ਕੀ ਦੁੱਖ ਹੋ ਸਕਦਾ, ਚੰਗੀ ਭਲੀ ਖਾਂਦੀ ਪੀਂਦੀ, ਕੱਪੜੇ ਲੱਤੇ ਇਹਨੂੰ ਸਭ ਕੁਝ ਸਮੇਂ ਤੇ ਮਿਲਦਾ, ਇਹਨੂੰ ਕੀ ਦੁੱਖ ਹੋ ਸਕਦਾ? ਉਹਨਾਂ ਨੇ ਇੰਨਾ ਡੋਮੀਨੇਟ ਕਰਨਾ ਕਿ ਉਹਨੇ ਕੁਝ ਬੋਲਣਾ ਚਾਹੁਣਾ ਵੀ ਤੇ ਉਹਨਾਂ ਬੋਲਣ ਨਾ ਦੇਣਾ। ਫਿਰ ਇੱਕ ਦਿਨ ਮੈਂ ਉਹਨਾਂ ਦਾ ਐਗਜ਼ਾਮੀਨੇਸ਼ਨ ਕਰਨ ਦੇ ਬਹਾਨੇ ਉਹਨਾਂ ਦੇ ਹਸਬੈਂਡ ਨੂੰ ਬਾਹਰ ਹੀ ਛੱਡਿਆ ਵੀ ਤੁਸੀਂ ਬਾਹਰ ਰੁਕੋ, ਮੈਂ ਇਹਨਾਂ ਦਾ ਚੈੱਕ ਕਰਨਾ। ਫਿਰ ਮੈਂ ਉਹਨਾਂ ਨੂੰ ਕੋਲ ਬਿਠਾ ਕੇ ਬੜੇ ਪਿਆਰ ਨਾਲ ਉਹਨਾਂ ਦੀ ਕਹਾਣੀ ਸੁਣੀ ਵੀ ਤੁਹਾਡੀ ਸਮੱਸਿਆ ਕਿੱਥੇ ਆ। ਸਰੀਰ ਤਾਂ ਮੈਂ ਸਾਰਾ ਚੈੱਕ ਕਰ ਲਿਆ ਵੀ ਕਿਤੇ ਕੋਈ ਸਮੱਸਿਆ ਨਹੀਂ ਹੈਗੀ, ਵੀ ਤੁਹਾਡੇ ਬੱਚੇ ਵੀ ਵੱਡੇ ਨੇ, ਅਜੇ ਕੋਈ ਛੋਟੇ ਬੱਚੇ ਦੀ ਮਦਰ ਦੇ ਫੀਡ ਆ ਸਕਦੀ ਹੈ ਇਸ ਤਰ੍ਹਾਂ। ਫਿਰ ਉਹਨੇ ਮੈਨੂੰ ਇੱਕ ਸਟੋਰੀ ਸੁਣਾਈ, ਕਹਿੰਦੀ ਵੀ ਮੇਰਾ ਜਿਹੜਾ ਬੱਚਾ ਹੈ ਨਾ, ਉਹਨੂੰ ਮਿਲਿਆਂ ਨੂੰ ਮੈਨੂੰ 15 ਸਾਲ ਹੋ ਗਏ। ਉਹਦਾ ਬੱਚਾ ਕਿਸੇ ਨਾਜਾਇਜ਼ ਤਰੀਕੇ ਨਾਲ ਉਸ ਵੇਲੇ ਬਾਹਰ ਭੇਜਿਆ ਗਿਆ ਸੀ, ਫਿਰ ਉਹ ਵਾਪਸ ਨਹੀਂ ਆ ਸਕਿਆ। ਉਹਦੀ ਛਾਤੀ ਚੋਂ ਦੁੱਧ ਉਦੋਂ ਵਗਦਾ ਸੀ ਜਦੋਂ ਉਹ ਬੱਚੇ ਨੂੰ ਯਾਦ ਕਰਦੀ ਸੀ। ਸੋ ਇੱਥੇ ਫਿਰ ਮੈਨੂੰ ਉਹ ਕਹਾਣੀ ਯਾਦ ਆਈ, ਕਿਉਂਕਿ ਪਹਿਲਾਂ ਮੈਂ ਇਹ ਸੋਚਦੀ ਸੀ ਵੀ ਸਾਹਿਤਕਾਰ, ਖਾਸ ਕਰਕੇ ਕਵੀ, ਕਈ ਵਾਰੀ ਨਾ ਕਿਸੇ ਸਿਚੁਏਸ਼ਨ ਨੂੰ ਵਧਾ ਚੜ੍ਹਾ ਕੇ ਪੇਸ਼ ਕਰਦੇ ਨੇ, ਪਰ ਉੱਥੇ ਮੈਨੂੰ ਵਾਕਈ ਉਹ ਗੱਲ ਯਾਦ ਆਈ ਵੀ ਨਹੀਂ, ਵਾਕਈ ਵੀ ਇਸ ਔਰਤ ਦੇ ਸਰੀਰ 'ਚ ਕੋਈ ਨੁਕਸ ਨਹੀਂ ਆ, ਪਰ ਇਹਦੀ ਜਿਹੜੀ ਸਮੱਸਿਆ ਹੈ, ਇਹਦੇ ਮਨ ਨਾਲ ਜੁੜੀ ਆ। ਜਦੋਂ ਆਪਣੇ ਬੱਚੇ ਦੀ ਗੱਲ ਕਰਦੀ ਸੀ, ਉਹਦੀ ਛਾਤੀ 'ਚੋਂ ਉਸ ਵੇਲੇ ਦੁੱਧ ਆਉਂਦਾ ਸੀ। ਸੋ ਇਸ ਕਰਕੇ ਸਮਾਜ ਦੇ ਵਿੱਚ ਬਹੁਤ ਕੁਝ ਐਸਾ ਪਿਆ ਹੈ। ਫਿਰ ਉਸ ਤੋਂ ਬਾਅਦ ਮੈਨੂੰ ਹਸਨਪੁਰ, ਆਪ ਸਾਰੇ ਜਾਣਦੇ ਹੋ ਮਨੁੱਖਤਾ ਦੀ ਸੇਵਾ ਹਸਨਪੁਰ, ਬਾਪੂ ਬਲਕੌਰ ਸਿੰਘ ਜੀ ਵੀ ਉਸ ਵੇਲੇ ਸਾਡੀ ਮੀਟਿੰਗ 'ਚ ਹਾਜ਼ਰ ਸੀ। ਵੀਰ ਗੁਰਪ੍ਰੀਤ ਸਿੰਘ ਹੋਰਾਂ ਨੇ ਯਾਦ ਕੀਤਾ ਵੀ ਤੁਸੀਂ ਸਾਡੇ ਕੋਈ ਲਿਟਰੇਚਰ ਤਿਆਰ ਕਰੋ, ਆਹ ਜਿਹੜੇ ਪੇਸ਼ੈਂਟ ਨੇ ਸਾਡੇ ਕੋਲ ਆਉਂਦੇ। ਫਿਰ ਮੈਂ ਉਹਨਾਂ ਲੋਕਾਂ ਦੇ ਕੋਲ ਬੈਠ ਕੇ ਉਹਨਾਂ ਚੋਂ 30-35 ਲੋਕਾਂ ਦੀਆਂ ਕਹਾਣੀਆਂ ਸੁਣੀਆਂ। ਫਿਰ ਉਹਨਾਂ ਨੂੰ ਉਹਨਾਂ ਦੀਆਂ ਰੀਅਲ ਸਟੋਰੀਜ਼ ਨੂੰ ਥੋੜ੍ਹਾ ਨਾਮ ਅਦਲ ਬਦਲ ਕੇ ਉਹਨਾਂ ਨੂੰ ਪੈਨ ਡਾਊਨ ਕੀਤਾ। ਔਰ ਉਹ ਕਹਾਣੀ ਜਿਹੜੀ ਮੇਰੀ ਵਾਰਤਕ ਦੀ ਕਿਤਾਬ ਹੈ, ਉਹਨਾਂ ਦੀਆਂ ਟਰੂ ਸਟੋਰੀਜ਼ ਦੀ, ਉਹਦੇ ਉੱਪਰ ਅੱਜ ਕੱਲ੍ਹ ਸੋਮਪਾਲ ਹੀਰਾ ਨੇ ਇੱਕ ਨਾਟਕ ਵੀ ਲਿਖਿਆ ਹੈ, ਮਿੱਟੀ ਦੇ ਜਾਏ। ਉਹ ਨਾਟਕ ਜਿਹੜਾ ਵਾ ਪੰਜਾਬ ਦੇ ਰੰਗਮੰਚ ਤੇ ਜਗ੍ਹਾ ਜਗ੍ਹਾ ਤੇ ਖੇਡਿਆ ਜਾ ਰਿਹਾ। ਸੋ ਚਲੋ, ਇਹ ਤਾਂ ਮੇਰੇ ਵਿਸ਼ੇ ਦੀ ਗੱਲ ਹੋ ਗਈ। ਮੈਂ ਬਹੁਤ ਹੀ ਤੁਹਾਡਾ ਸਾਰਿਆਂ ਦਾ, punjabi ਸਾਹਿਤ ਸਭਾ ਭੈਣੀ ਸਾਹਿਬ ਦਾ ਬਹੁਤ ਹੀ ਸ਼ੁਕਰਗੁਜ਼ਾਰ ਹੁੰਦੀ ਹਾਂ, ਕਿਉਂਕਿ ਤੁਸੀਂ ਮੈਨੂੰ ਉਸ ਸਨਮਾਨ ਦੇ ਲਾਇਕ ਸਮਝਿਆ ਵਾ ਜਿਹਦੇ ਲਾਇਕ ਮੈਂ ਹਜੇ ਖੁਦ ਵੀ ਆਪਣੇ ਆਪ ਨੂੰ ਨਹੀਂ ਸਮਝਿਆ, ਕਿਉਂਕਿ ਮੈਂ ਸਾਹਿਤ ਦੇ ਫੀਲਡ 'ਚ ਬਹੁਤ ਨਵੀਂ ਹਾਂ। ਮੇਰਾ ਕੋਈ ਤਜਰਬਾ ਨਹੀਂ ਹੈਗਾ ਸਾਹਿਤ ਸਭਾਵਾਂ 'ਚ ਆਉਣ ਦਾ, ਮੇਰਾ ਕੋਈ ਤਜਰਬਾ ਨਹੀਂ ਹੈਗਾ ਕੋਈ ਸਨਮਾਨ ਪੱਤਰ ਲੈਣ ਦਾ, ਠੀਕ ਹੈ। ਮੈਨੂੰ ਅੱਜ ਬਹੁਤ ਅੱਛਾ ਲੱਗਾ ਕਿ ਮੈਂ ਤੁਹਾਡੇ ਵਰਗੇ ਵਿਦਵਾਨਾਂ ਦੇ ਵਿੱਚ, ਸਾਹਿਤ ਦਾ ਇੰਨਾ ਹੋਲਡ ਰੱਖਣ ਵਾਲੇ ਲੋਕਾਂ ਦੇ ਵਿੱਚ ਬਹਿ ਕੇ ਤੁਹਾਨੂੰ ਸੁਣ ਰਹੀ ਹਾਂ। ਤੁਹਾਡੇ ਸ਼ਬਦਾਂ ਦਾ ਬੜਾ ਜਾਦੂਮਈ ਅਸਰ ਹੁੰਦਾ ਹੈ, ਠੀਕ ਹੈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇਸ ਸਨਮਾਨ ਦੇ ਯੋਗ ਸਮਝਿਆ। ਵੈਸੇ ਤਾਂ ਬਾਹਰੋਂ ਵੇਖਣ ਵਾਲਿਆਂ ਨੂੰ ਇਹੀ ਲੱਗਦਾ ਹੁੰਦਾ ਕਿ ਲੇਖਕ ਨੂੰ ਸ਼ਾਇਦ ਸਨਮਾਨ ਦਾ ਚਾਅ ਹੁੰਦਾ ਹੈ, ਪਰ ਮੈਂ ਸੋਚਦੀ ਹਾਂ ਵੀ ਚਾਅ ਨਾਲੋਂ ਵੱਧ ਸਾਡੇ ਮੋਢਿਆਂ ਤੇ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਜਿਨ੍ਹਾਂ ਦੇ ਨਾਮ ਦਾ ਸਾਨੂੰ ਪੁਰਸਕਾਰ ਮਿਲ ਰਿਹਾ ਹੁੰਦਾ ਨਾ, ਉਹਨਾਂ ਦੀ ਇੱਜ਼ਤ ਰੱਖਣੀ ਵੀ, ਉਹਨਾਂ ਦਾ ਮਾਣ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਹੋ ਜਾਂਦੀ। ਸੋ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ, ਜਿਸ ਤਰ੍ਹਾਂ ਗੁਰਸੇਵਕ ਸਿੰਘ ਢਿੱਲੋਂ ਹੋਰਾਂ ਨੇ ਦੱਸਿਆ ਵੀ ਇਹਨਾਂ ਦੇ ਮਾਤਾ ਜਗੀਰ ਕੌਰ ਜੀ ਨੇ ਇਹਨਾਂ ਨੂੰ ਸਾਹਿਤ ਦੀ ਚਿਣਗ ਲਾਈ ਆ, ਮੈਂ ਉਹਨਾਂ ਦਾ ਮਾਣ ਜਿਹੜਾ ਹੈ ਉਹ ਕਾਇਮ ਰੱਖ ਸਕਾਂ। ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ।